ਕੌਰ ਸੱਤੋ ਅਤੇ ਦੂਜੇ ਘਰ ਦੇ ਮਾਲਿਕ ਨੇ ਲੱਖੋ। ਜਿਹੜੇ ਪਹਿਲੇ ਦੋ ਨੇ ਉਹਨਾਂ ਤੇ 7 ਤੇ 4, ਕੁੱਲ 11 ਪਰਚੇ ਹੈ ਤੇ ਜਿਹੜੇ ਲੱਖੋ ਹੈ ਉਹਨਾਂ ਤੇ 4 ਪਰਚੇ ਦਰਜ ਨੇ।
ਸਰ, ਕਿਸ ਤਰ੍ਹਾਂ ਦਾ ਜਿਹੜਾ ਘਰ ਢਾਇਆ ਜਾ ਰਿਹਾ, ਕੋਈ ਗੈਰ ਕਾਨੂੰਨੀ ਉਹਦੇ ਨਾਲ ਬਣਾਇਆ ਹੋਇਆ ਸੀ?
ਜੀ ਬਿਲਕੁਲ, ਜੋ ਡੈਮੋਲੀਸ਼ਨ ਦੇ ਆਰਡਰ ਸੀਗੇ ਐਡਮਿਨਿਸਟ੍ਰੇਸ਼ਨ ਵੱਲੋਂ, ਉਹਦੇ ਵਿੱਚ ਗੈਰ ਕਾਨੂੰਨੀ ਜੋ ਵੀ ਉਹਨਾਂ ਦੀ ਪ੍ਰਕਿਰਿਆ ਸਾਹਮਣੇ ਆਈ ਸੀ, ਉਹਦੇ ਤਹਿਤ ਹੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਜਿਹੜੇ ਨੋਟਿਸ ਲੱਗੇ ਨੇ ਉਹਨਾਂ ਵਿੱਚ ਕਾਫੀ ਵਿਅਕਤੀਆਂ ਦੇ ਨਾਮ ਨੇ, ਕਿ ਹੋਰ ਵੀ ਜਿਹੜੀ ਕਾਰਵਾਈ ਅੱਗੇ ਵਧੇਗੀ?
ਜੀ, ਜਿੱਥੇ ਵੀ ਸਾਡੀ ਪੁਲਿਸ ਪ੍ਰੋਟੈਕਸ਼ਨ ਮੰਗੀ ਜਾਏਗੀ, ਅਸੀਂ ਜ਼ਰੂਰ ਮੁਹੱਈਆ ਕਰਾਵਾਂਗੇ।
ਬਿਲਕੁਲ, ਇਹ ਸਨ ਸਾਡੇ ਨਾਲ ਐਸਐਸਪੀ ਸੰਗਰੂਰ, ਜਿਨ੍ਹਾਂ ਨੇ ਕਿਹਾ ਹੈਗਾ ਕਿ
ਆਇਓ ਜੀ, ਨਹੀਂ ਆਉਣਾ।
ਐਸਡੀਐਮ ਸਾਹਿਬ ਆ ਜਾਓ।
ਨੀਚੇ ਕਰੋ ਲੋਗੋ, ਨੀਚੇ ਕਰ ਲੱਗੂ ਯਾਰ, ਹੈਲੋ।
ਤੂੰ ਆਪਦਾ ਫਰੇਮ ਖੋਲੋ ਵੀ ਜਿਹਨੇ ਲੋਗੋ
ਡੀਐਸਪੀ ਸਾਹਿਬ।
ਮੈਂ ਫਰੇਮ ਖੋਲਿਆ।
ਦਿਖਾਉਣਾ। ਨਹੀਂ ਨਹੀਂ, ਜਿਹਨੇ ਫਰੇਮ, ਮੈਂ ਕਿਹਾ ਲੋਗੋ ਦਿਖਾਉਣਾ ਦਾ ਫਰੇਮ ਖੋਲੋ।
ਇੱਕ ਵਾਰ ਕਰ ਲਓ ਸ਼ੁਰੂ ਉਸ ਤੋਂ ਬਾਅਦ।
ਹਾਂ ਹਾਂ ਸਰ, ਕਿੰਨੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੈ?
ਹਾਂ, ਰੋਲ ਬਈ।
ਜੀ, ਅੱਜ ਅਸੀਂ ਇੱਥੇ ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਹਾਂ, ਜਿੱਥੇ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਇਲੀਗਲ ਸਟਰਕਚਰ ਜੋ ਬਣੇ ਹੋਏ ਨੇ, ਉਹਨਾਂ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ। ਅਸੀਂ ਇੱਥੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਹਾਂ ਤੇ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ ਜਾਂ ਕੋਈ ਵੀ ਕਿਸੇ ਦਾ ਨੁਕਸਾਨ ਕਿਸੇ ਤਰੀਕੇ ਨਾ ਹੋ ਜਾਏ। ਇਹਦੇ ਵਿੱਚ ਜਿਹੜੇ ਇਹ ਦੋ ਓਨਰਸ ਨੇ, ਉਹ ਪਹਿਲੇ ਘਰ ਦੇ ਓਨਰਸ ਨੇ ਰਾਜਪਾਲ ਸਿੰਘ, ਜਿਸ ਤੇ 7 FIRs NDPS act ਦੇ ਤਹਿਤ, ਤੇ ਦੂਜੇ ਹੈ ਰਾਜਵਿੰਦਰ ਕੌਰ ਸੱਤੋ, ਜਿਨ੍ਹਾਂ ਤੇ 4 FIRs ਨੇ। ਦੂਜੇ ਘਰ ਦੇ ਓਨਰ ਨੇ ਲੱਖੋ, ਜਿਨ੍ਹਾਂ ਤੇ 4 NDPS ਦੀ FIRs ਨੇ।
ਇਹ ਦੋਨੇ ਪਤੀ ਪਤਨੀ ਨੇ ਟੋਟਲ?
ਜਿਹੜੇ ਪਹਿਲੇ ਵਾਲਾ ਦੋ ਇੱਕ ਬੰਦੇ ਤੇ ਲੇਡੀ ਦੇ ਬਾਰੇ ਮੈਂ ਤੁਹਾਨੂੰ ਦੱਸਿਆ, ਉਹ ਕਪਲ ਨੇ ਤੇ ਦੂਸਰੇ ਸੈਪਰੇਟ ਓਨਰ ਹੈ ਦੂਸਰੇ ਪਲਾਟ ਦੇ।
ਸਰ, ਇੱਕ ਨਸ਼ੇ ਨਾਲ ਪ੍ਰਾਪਰਟੀ ਬਣਾਈ ਗਈ ਹੈ ਜਾਂ ਕਦੋਂ ਦੇ ਕਾਰੋਬਾਰ ਕਰਦੇ ਨੇ ਇਹ, ਤੇ ਇੱਕ ਜਾਣੇ ਕਰਦੇ ਜਾਂ ਪੂਰੇ ਪਰਿਵਾਰ ਨੇ ਜੀ?
ਜਿਹੜੀ ਇਹਨਾਂ ਦੀ FIR ਸੀਗੀ, ਜਿਹੜਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਲੋਕਾਂ ਤੇ ਕੁੱਲ ਮਿਲਾ ਕੇ 11 FIR ਹੈ, ਉਹ 2017 ਤੋਂ ਉਹਨਾਂ ਤੇ ਕੋਲ FIR, ਉਹਨਾਂ ਤੇ FIR ਹੈ ਤੇ ਜਿਹੜੇ ਲੱਖੋ ਨੇ ਉਹਨਾਂ ਤੇ 2018 ਤੋਂ FIRs ਨੇ। ਜਿਹੜੀ ਇਹ ਡੈਮੋਲੀਸ਼ਨ ਦੇ ਆਰਡਰਸ ਨੇ ਐਡਮਿਨਿਸਟ੍ਰੇਸ਼ਨ ਵੱਲੋਂ ਹੈਗੇ, ਜੋ ਵੀ ਇਹਨਾਂ ਦੇ ਇਲੀਗਲ ਸਟਰਕਚਰਸ ਬਣੇ ਹੈਗੇ, ਤੇ ਆਉਣ ਵਾਲੇ ਦਿਨਾਂ 'ਚ ਵੀ ਅਗਰ ਕਿਤੇ ਵੀ ਸਾਡੀ ਪੁਲਿਸ ਫੋਰਸ ਦੀ ਅਸਿਸਟੈਂਸ ਮੰਗੀ ਜਾਏਗੀ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ।
ਇਲੀਗਲ ਕਿਸ ਤਰ੍ਹਾਂ ਨੇ? ਕੋਈ ਸਰਕਾਰੀ ਪ੍ਰਾਪਰਟੀ ਹੈ ਜਾਂ ਕਿਸ ਤਰ੍ਹਾਂ ਦਾ ਹੋਇਆ ਇਹਨਾਂ ਦਾ?
ਜੀ ਬਿਲਕੁਲ, ਐਡਮਿਨਿਸਟ੍ਰੇਸ਼ਨ ਵੱਲੋਂ ਜੋ ਇਲੀਗਲ ਸਟਰਕਚਰਸ ਹੁੰਦੇ ਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਦੇ ਰੂਲਸ ਮੁਤਾਬਿਕ ਜੋ ਵੀ ਉਹਨਾਂ ਨੂੰ ਇਲੀਗੈਲਿਟੀ ਲੱਗਦੀ ਹੈ, ਉਹ ਸਾਹਮਣੇ ਆਈ ਹੈ।
ਪ੍ਰਾਪਰਟੀ ਦੀ ਕਿੰਨੀ ਕੁ ਕੀਮਤ ਆਂਕੀ ਗਈ ਹੈ ਜੀ? ਇਹਦੀ ਪ੍ਰਾਪਰਟੀ ਦੀ ਕੀਮਤ ਕਿੰਨੀ ਕੁ ਹੈ ਸਰ?
ਜੀ, ਇਸ ਦੇ ਬਾਰੇ ਤਾਂ ਐਡਮਿਨਿਸਟ੍ਰੇਸ਼ਨ ਹੀ ਦੱਸ ਪਾਏਗੀ ਤੁਹਾਨੂੰ।